ਰਾਮ ਮੰਦਿਰ ਦੇ ਨਾਮ ਤੇ ਅਸੀਂ ਵੋਟਾਂ ਮੰਗ ਰਹੇ ਹਾਂ, ਇਹ ਸਾਡੇ ਲਈ ਬਹੁਤ ਮਾੜੀ ਗੱਲ ਹੈ। ਜੇ ਰਾਜਨੀਤੀ ਕਰਨੀ ਹੈ ਤਾਂ ਵਧੀਆ ਰਾਜਨੀਤੀ ਕਰੋ, ਪਰ ਧਾਰਮਿਕ ਜਿਹੜੀ ਆਪਾਂ ਰਾਜਨੀਤੀ ਕਰ ਰਹੇ ਹਾਂ, ਬਹੁਤ ਮਾੜੀ ਰਾਜਨੀਤੀ। ਸ਼ੁਕਰ ਆ ਪਰਮਾਤਮਾ ਦਾ ਕਿ ਤੁਸੀਂ ਬੀਜੇਪੀ ਦਾ ਜਿਹੜਾ ਪਿੱਛਾ ਛੱਡਿਆ ਆ, ਬੀਜੇਪੀ ਨਾਲ ਭਾਈਵਾਲ ਤੋੜੀ ਆ। ਜੋਗਿੰਦਰ ਸਿੰਘ ਮਾਨ ਕਾਂਗਰਸ ਪਾਰਟੀ 'ਚ ਸੀ, ਉਹ ਆਮ ਪਾਰਟੀ ਵਿੱਚ ਚਲੇ ਗਏ। ਗਿਆ ਸਾਡੇ ਦਰਵਾਜ਼ਿਆਂ ਮੂਹਰੇ ਪਾਣੀ ਖੜਦਾ, ਪਾਣੀ ਜੇ ਤੁਹਾਡੇ ਦਰਵਾਜ਼ਿਆਂ ਮੂਹਰੇ ਖੜਦਾ ਤੇ 2.5 ਸਾਲਾਂ ਵਿੱਚ ਤੁਹਾਡੀ ਸਰਕਾਰ ਨੇ ਕਿਹੜਾ ਉਹਨਾਂ ਨੂੰ ਸੜਕ ਬਣਾ ਕੇ ਦਿੱਤੀ ਹੈ? ਤੁਹਾਡੀ ਸਰਕਾਰ ਨੇ ਕਿਹੜਾ ਉੱਥੇ ਸੀਵਰੇਜ ਪਾਤਾ? ਆਮ ਆਦਮੀ ਪਾਰਟੀ ਜਿਹੜੀ ਆ, ਉਹ ਝੂਠ ਦੀ ਸਰਕਾਰ ਆ। ਝੂਠ ਦਾ ਬਲੰਦੇ ਪਾ ਪਾ ਕੇ ਉਹਨਾਂ ਨੇ ਇਹ ਸਰਕਾਰ ਨੂੰ ਬਣਾਇਆ ਆ।
ਪੰਜਾਬ ਤੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੇ ਵਿੱਚ ਲੋਕ ਸਭਾ ਇਲੈਕਸ਼ਨ ਜਿਹੜੇ ਨੇ ਸ਼ੁਰੂ ਹੋ ਚੁੱਕੇ ਨੇ। ਕੁਝ ਹੀ ਦਿਨਾਂ ਦੇ ਵਿੱਚ ਵੋਟਰ ਆਪਣੀਆਂ ਵੋਟਾਂ ਪਾ ਕੇ ਦੱਸਣਗੇ ਵੀ ਕਿਹੜੀ ਮਨਭਾਉਂਦੀ ਪਾਰਟੀ ਉਹਨਾਂ ਨੂੰ ਪਿਆਰੀ ਹੈ। ਆਪਾਂ ਇਸ ਟਾਈਮ ਬੈਠੇ ਹਾਂ ਫਗਵਾੜਾ ਦੇ ਮੁਹੱਲਾ ਭਗਤਪੁਰਾ ਦੇ ਵਿੱਚ। ਅਕਾਲੀ ਦਲ ਦੇ ਸੀਨੀਅਰ ਆਗੂ, ਮਹਿਲਾ ਵਿੰਗ ਦੇ ਸਰਬਜੀਤ ਕੌਰ ਕਈ ਵਾਰੀ ਜਿਹੜੇ ਮੁਹੱਲਾ ਭਗਤਪੁਰਾ ਤੋਂ ਵੱਡੇ ਬਹੁਮਤ ਦੇ ਨਾਲ ਕੌਂਸਲਰ ਰਹਿ ਚੁੱਕੇ ਨੇ। ਅਕਾਲੀ ਦਲ ਕਾਫੀ ਲੰਬੇ ਸਮੇਂ ਬਾਅਦ ਪਹਿਲੀ ਵਾਰ ਆਪਣੇ ਮੋਢਿਆਂ ਦੇ ਉੱਤੇ ਇੱਕ ਵੱਡੀ ਜ਼ਿੰਮੇਵਾਰੀ ਚੱਕਦੇ ਹੋਏ ਇਲੈਕਸ਼ਨ ਲੜਨ ਜਾ ਰਿਹਾ ਹੈ। ਹੁਸ਼ਿਆਰਪੁਰ ਤੋਂ ਉਮੀਦਵਾਰ ਸੋਹਣ ਠੰਡਲ ਜੀ ਜਿਹੜੇ ਕਿ ਮੈਦਾਨ ਦੇ ਵਿੱਚ ਉਤਰੇ ਨੇ। ਆਪਾਂ ਗੱਲਬਾਤ ਕਰਾਂਗੇ ਮੈਡਮ ਸਰਬਜੀਤ ਕੌਰ ਨਾਲ ਇਸ ਇਲੈਕਸ਼ਨ ਦੇ ਬਾਰੇ, ਦੂਸਰੀਆਂ ਪਾਰਟੀਆਂ ਬਾਰੇ ਤੇ ਆਪਣੀ ਅਕਾਲੀ ਦਲ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਨੇ। ਸਭ ਤੋਂ ਪਹਿਲਾਂ ਸਵਾਗਤ ਹੈ ਸਰਬਜੀਤ ਭੈਣ ਜੀ।
ਮੈਂ ਸਭ ਤੋਂ ਪਹਿਲਾਂ ਆਪਣੇ DD Punjabi ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ, ਜਿਹੜਾ ਲੋਕਾਂ ਦੇ ਨਾਲ ਸਾਨੂੰ ਰੂਬਰੂ ਕਰਵਾਉਂਦੇ ਨੇ। ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ।
ਪਾਰਟੀ ਨੇ ਸੋਹਣ ਲਾਲ ਠੰਡਲ ਜੀ ਨੂੰ ਟਿਕਟ ਦਿੱਤੀ, ਉਹਨਾਂ ਤੇ ਵਿਸ਼ਵਾਸ ਜਤਾਇਆ। ਪਹਿਲੀ ਵਾਰ ਅਕਾਲੀ ਦਲ ਪਾਰਟੀ ਬੜੇ ਲੰਬੇ ਸਮੇਂ ਬਾਅਦ ਇੰਡੀਪੈਂਡੈਂਟ ਇਲੈਕਸ਼ਨ ਲੜਨ ਜਾ ਰਹੀ ਆ। ਕਿਹੜੇ-ਕਿਹੜੇ ਐਸੇ ਮੁੱਦੇ ਨੇ ਜਿਹੜੇ ਆਪਾਂ ਜਨਤਾ ਨੂੰ ਦੱਸ ਰਹੇ ਹਾਂ ਤੇ ਵੋਟਾਂ ਦੀ ਜਿਹੜੀ ਆ ਮੰਗ ਕੀਤੀ ਜਾ ਰਹੀ ਹੈ?
ਦੇਖੋ, ਸਰਦਾਰ ਸੋਹਣ ਸਿੰਘ ਠੰਡਲ ਜੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਹਿਲੀ ਵਾਰ ਉਮੀਦਵਾਰ ਚੁਣੇ ਗਏ ਆ। ਸਰਦਾਰ ਸੋਹਣ ਸਿੰਘ ਠੰਡਲ ਜੀ ਜਿਹੜੇ ਚਾਰ ਵਾਰਾਂ ਵਿਧਾਇਕ ਰਹਿ ਚੁੱਕੇ ਨੇ, ਦੋ ਵਾਰਾਂ ਵਜ਼ੀਰ ਰਹਿ ਚੁੱਕੇ ਨੇ। ਸੋਹਣ ਸਿੰਘ ਠੰਡਲ ਇੱਕ ਐਸੀ ਮਹਾਨ ਸ਼ਖਸੀਅਤ ਆ ਜਿਨ੍ਹਾਂ ਦੇ ਬੇਦਾਗ, ਕਿਉਂਕਿ ਲੋਕ ਇੱਕ ਵਾਰਾਂ ਵੀ ਸਰਪੰਚ ਨਹੀਂ ਬਣਾਉਂਦੇ, ਇਹਨਾਂ ਨੂੰ ਚਾਰ ਵਾਰਾਂ ਐਮਐਲਏ ਬਣਾਇਆ, ਉਹਨਾਂ ਦੇ ਨਾਲ ਨਾਲ ਇਹਨਾਂ ਨੂੰ ਕੈਬਨਿਟ ਮੰਤਰੀ ਬਣਾਇਆ, ਕਿਉਂਕਿ ਲੋਕਾਂ ਦਾ ਵਿਸ਼ਵਾਸ, ਲੋਕਾਂ ਦਾ ਪਿਆਰ ਅਕਾਲੀ ਦਲ ਦੇ ਨਾਲ ਬਹੁਤ ਜ਼ਿਆਦਾ ਜੁੜਿਆ ਹੋਇਆ ਹੈ। ਲੋਕ ਸੋਹਣ ਸਿੰਘ ਠੰਡਲ ਨੂੰ ਬਹੁਤ ਚੰਗੀ ਤਰ੍ਹਾਂ ਔਰ ਅੱਛਾ ਪਿਆਰ, ਅੱਛਾ ਸਤਿਕਾਰ ਮਿਲ ਰਿਹਾ। ਇਸ ਕਰਕੇ ਸਾਨੂੰ ਉਮੀਦ ਹੈ ਕਿ ਸਰਦਾਰ ਸੋਹਣ ਸਿੰਘ ਠੰਡਲ ਜੀ ਨੂੰ ਲੋਕ ਬਹੁਮਤ ਨਾਲ ਜਿਤਾਉਣਗੇ।
ਮੈਡਮ, ਅਕਾਲੀ ਦਲ ਇੰਡੀਪੈਂਡੈਂਟ ਇਲੈਕਸ਼ਨ ਲੜਨ ਜਾ ਰਿਹਾ 1985 ਤੋਂ ਬਾਅਦ, ਜੇ ਮੇਰੀ ਜਾਣਕਾਰੀ ਸਹੀ ਹੈ।
ਭਾਈਵਾਲ ਪਾਰਟੀ ਬੀਜੇਪੀ ਨਾਲੋਂ ਅਲੱਗ ਹੋ ਕੇ, ਜੇ ਆਪਾਂ ਪਿਛਲੇ ਆંકੜਿਆਂ ਦੀ ਗੱਲ ਕਰੀਏ ਤੇ ਅਕਾਲੀ ਦਲ ਦਾ ਬਹੁਤ ਵੱਡਾ ਯੋਗਦਾਨ ਰਿਹਾ ਬੀਜੇਪੀ ਨੂੰ ਜਿਤਾਉਣ ਦੇ ਵਿੱਚ। ਹੁਣ ਆਪਾਂ ਇੰਡੀਪੈਂਡੈਂਟ ਲੜੇ, ਐਸੇ ਕਿਹੜੇ ਮੁੱਦੇ ਨੇ ਜਿਹੜੇ ਆਪਾਂ ਲੋਕਾਂ ਨੂੰ ਦੱਸ ਰਹੇ ਹਾਂ ਵੀ ਅਕਾਲੀ ਦਲ ਜਿਹੜੀ ਆ, ਇੱਕ ਨਾਅਰਾ ਪਿੱਛੇ ਜਿਹਾ ਲੱਗਾ ਸੀ, ਪੰਜਾਬ ਜੇਕਰ ਬਚਾਉਣਾ ਆ ਤੇ ਤੁਸੀਂ ਅਕਾਲੀ ਦਲ ਨੂੰ ਵੋਟ ਪਾਓ। ਕਿਹੜੇ ਕਿਹੜੇ ਮੁੱਦੇ ਲੋਕਾਂ ਨਾਲ ਸਾਂਝੇ ਕੀਤੇ ਜਾ ਰਹੇ?
ਦੇਖੋ, ਸਾਡੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਜਿਹੜੇ ਸਾਡੇ ਸਰਪ੍ਰਸਤ, ਸਾਡੇ ਪ੍ਰਧਾਨ ਜੀ ਨੇ, ਉਹਨਾਂ ਨੇ ਜਦੋਂ ਸਾਡੀ ਬੈਠਕ ਹੋਈ, ਉਹਨਾਂ ਦੇ ਨਾਲ ਮੀਟਿੰਗ ਹੋਈ, ਉਹਨਾਂ ਨੇ ਬੀਜੇਪੀ ਦੇ ਨਾਲ ਉਹਨਾਂ ਨੇ ਤਿੰਨ ਮੁੱਦਿਆਂ ਤੇ ਗੱਲ ਕੀਤੀ, ਚਾਹੇ ਉਹ ਭਾਈ ਜਿਹੜਾ ਸਾਡਾ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਕਿਸਾਨਾਂ ਦੇ ਮੁੱਦਿਆਂ ਵਾਸਤੇ, ਗਰੀਬਾਂ ਦੇ ਮੁੱਦਿਆਂ ਵਾਸਤੇ, ਜਿਹਦੇ ਵਿੱਚ ਮੋਦੀ ਸਾਹਿਬ ਨੇ ਇਹਨਾਂ ਨੂੰ ਨਕਾਰ ਦਿੱਤਾ ਗਿਆ। ਇਸ ਕਰਕੇ ਸਾਨੂੰ ਆਪਣੀ ਆਮ ਪਬਲਿਕ ਚਾਹੀਦੇ ਨੇ, ਲੋਕ ਚਾਹੀਦੇ ਨੇ, ਕਿਸਾਨ ਚਾਹੀਦੇ ਨੇ, ਮਜ਼ਦੂਰ ਚਾਹੀਦੇ ਨੇ, ਬੰਦੀ ਸਿੰਘਾਂ ਦੀ ਰਿਹਾਈ, ਜਿਹੜੇ ਆਪਣੀਆਂ ਸਜ਼ਾ ਪੂਰੀਆਂ ਕਰ ਚੁੱਕੇ ਨੇ, ਉਹ ਅੱਜ ਵੀ ਜੇਲ੍ਹਾਂ ਵਿੱਚ ਬੈਠੇ ਨੇ। ਜੇਕਰ ਮੋਦੀ ਜੀ ਇਹਨਾਂ ਚੀਜ਼ਾਂ ਨੂੰ ਸਾਨੂੰ ਨਹੀਂ, ਉਹਨਾਂ ਨੇ ਸਾਡੀ ਇਹ ਸਵੀਕਾਰ ਕੀਤਾ, ਇਸ ਕਰਕੇ ਅਸੀਂ ਆਪਣੀ ਜਿਹੜੀ ਭਾਈਵਾਲ ਹੈ ਇਹਨੂੰ ਤੋੜ ਰਹੇ ਹਾਂ, ਕਿਉਂਕਿ ਸਾਨੂੰ ਅੱਜ ਲੋਕਾਂ ਵਿੱਚ ਬਹੁਤ ਵੱਡਾ ਉਤਸ਼ਾਹ ਮਿਲ ਰਿਹਾ ਆ, ਜਿਹਦੇ ਵਿੱਚ ਲੋਕ ਕਹਿ ਰਹੇ ਨੇ ਕਿ ਸ਼ੁਕਰ ਆ ਪਰਮਾਤਮਾ ਦਾ ਕਿ ਤੁਸੀਂ ਬੀਜੇਪੀ ਦਾ ਜਿਹੜਾ ਪਿੱਛਾ ਛੱਡਿਆ ਆ, ਬੀਜੇਪੀ ਨਾਲ ਭਾਈਵਾਲ ਤੋੜੀ ਆ। ਇਸ ਕਰਕੇ ਅਕਾਲੀ ਦਲ ਜਿਹੜਾ ਇਲੈਕਸ਼ਨ ਕੱਲਾ ਲੜ ਰਿਹਾ ਨਾ, ਲੋਕਾਂ ਦੇ ਵਿੱਚ ਬਹੁਤ ਸਹਿਯੋਗ, ਬਹੁਤ ਪਿਆਰ ਮਿਲ ਰਿਹਾ, ਕਿਉਂਕਿ ਅਕਾਲੀ ਦਲ ਇੱਕ ਐਸੀ ਪਾਰਟੀ ਹੈ, ਇਹ ਸਾਡੀ ਖੇਤਰੀ ਪਾਰਟੀ ਆ, ਇਹ ਗਰੀਬਾਂ ਤੇ ਮਜ਼ਦੂਰਾਂ ਦੇ ਹੱਕਾਂ ਦੇ ਵਿੱਚ ਪਾਰਟੀ ਆ। ਕਿਉਂਕਿ ਅੱਜ ਆਪਾਂ ਗੱਲ ਕਰੀਏ, ਜੋ ਸ਼ਗਨ ਸਕੀਮ ਲਾ ਲਓ ਤੁਸੀਂ, ਪੈਨਸ਼ਨ ਲਾ ਲਓ, ਚਾਹੇ ਬੇਟੀਆਂ ਨੂੰ ਸਾਈਕਲ ਲਾ ਲਓ, ਚਾਹੇ ਤੁਸੀਂ ਆਟਾ ਦਾਲ ਸਕੀਮ ਲਾ ਲਓ, ਜੋ ਵੀ ਅੱਜ ਜਿੰਨੀਆਂ ਵੀ ਸਹੂਲਤਾਂ ਮਿਲੀਆਂ ਆ, ਇਹ ਅਕਾਲੀ ਦਲ ਸਰਕਾਰ ਦੀਆਂ ਮਿਲੀਆਂ। ਜੇਕਰ ਅੱਜ 100% ਵਾਟਰ ਸਪਲਾਈ, ਸੀਵਰੇਜ ਆ, ਉਹ ਸਾਰਾ ਕੁਝ ਹੀ ਬਾਦਲ ਸਰਕਾਰ ਦੇ ਟਾਈਮ ਦੇ ਵਿੱਚ ਮਿਲਿਆ ਆ। ਕਿ ਜੋ ਅੱਜ ਸੜਕਾਂ ਦੇਖ ਰਹੇ ਆ, ਚਾਹੇ ਉਹ ਵੱਡਾ ਘੱਲੂਘਾਰਾ ਆ, ਚਾਹੇ ਉਹ ਛੋਟਾ ਘੱਲੂਘਾਰਾ ਆ, ਚਾਹੇ ਉਹ ਖੁਲਾਰਗੜ੍ਹ ਦਾ ਤੁਸੀਂ ਗੁਰਦੁਆਰਾ ਸਾਹਿਬ ਲਾ ਲਓ, ਚਾਹੇ ਤੁਸੀਂ ਵਾਲਮੀਕ ਭਗਵਾਨ ਦੀ ਮੂਰਤੀ ਲਾ ਲਓ, ਕਿਉਂਕਿ ਜਿਹੜਾ ਅਕਾਲੀ ਦਲ ਆ ਨਾ, ਉਹ ਧਾਰਮਿਕ ਦੀ ਰਾਜਨੀਤੀ ਨਹੀਂ ਕਰ ਰਿਹਾ ਹੈਗਾ, ਕਿਉਂਕਿ ਉਹਨਾਂ ਨੇ ਇੰਨਾ ਕੁ ਸੰਸਥਾ ਨਾਲ ਹਰ ਧਰਮ ਦਾ ਸਤਿਕਾਰ ਕਰਦੇ ਨੇ, ਹਰ ਧਰਮ ਦੀ ਉਹਨਾਂ ਵਿੱਚ ਪਿਆਰ ਆ। ਅੱਜ ਤੁਸੀਂ ਦੇਖਦੇ ਹੋ ਕਿ ਅੱਜ ਜਿਹੜੇ ਆਪ ਰਾਮ ਮੰਦਿਰ ਦੇ ਨਾਮ ਤੇ ਅਸੀਂ ਵੋਟਾਂ ਮੰਗ ਰਹੇ ਆ, ਇਹ ਸਾਡੇ ਲਈ ਬਹੁਤ ਮਾੜੀ ਗੱਲ ਹੈ। ਜੇ ਰਾਜਨੀਤੀ ਕਰਨੀ ਆ ਤਾਂ ਵਧੀਆ ਰਾਜਨੀਤੀ ਕਰੋ, ਪਰ ਧਾਰਮਿਕ ਜਿਹੜੀ ਆਪਾਂ ਰਾਜਨੀਤੀ ਕਰ ਰਹੇ ਹਾਂ, ਬਹੁਤ ਮਾੜੀ ਰਾਜਨੀਤੀ ਹੈ। ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਲੋਕਾਂ ਨੂੰ ਕਿ ਇਸ ਚੀਜ਼ ਨੂੰ ਦੇਖੋ ਕਿ ਆਪ ਜਿਹੜੇ ਲੋਕ ਧਰਮ ਦਾ ਸਤਿਕਾਰ ਕਰਦੇ ਆ, ਉਸ ਧਰਮ ਦੇ ਨਾਲ ਆਪਾਂ ਉਸ ਪਾਰਟੀ ਦੇ ਨਾਲ ਜੁੜੀਏ, ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਆ ਇੱਕ ਪੰਥਕ ਪਾਰਟੀ ਆ, ਖੇਤਰੀ ਪਾਰਟੀ ਆ, ਲੋਕਾਂ ਦੇ ਨਾਲ ਜੁੜੀ ਹੋਈ ਆ, ਇਹ ਗਰਾਊਂਡ ਲੈਵਲ ਦੀ ਪਾਰਟੀ ਆ।
ਮੈਡਮ, ਜੇ ਪੰਜਾਬ ਦੀ ਜੇਕਰ ਗੱਲ ਕਰੀਏ, ਪੰਜਾਬ ਦੇ ਵਿੱਚ ਇਸ ਟਾਈਮ ਆਮ ਆਦਮੀ ਪਾਰਟੀ ਦੀ ਸਰਕਾਰ ਹੈ। 92 ਸੀਟਾਂ ਜਿੱਤਣ ਤੋਂ ਬਾਅਦ ਇਹ ਸਰਕਾਰ ਬਣੀ ਸੀ, ਪਰ ਇਲੈਕਸ਼ਨ ਤੋਂ ਪਹਿਲਾਂ ਜਿਹੜੇ ਜਿਹੜੇ ਵਾਅਦੇ ਕੀਤੇ ਗਏ ਸੀ, ਬਿਜਲੀ ਫ੍ਰੀ ਕਰਾਂਗੇ, ਸਿੱਖਿਆ ਫ੍ਰੀ ਹੋਏਗੀ, 1000 ਰੁਪਇਆ, ਇੱਕ ਪੈਨਸ਼ਨ ਦੀ ਵੀ ਗੱਲ ਚੱਲੀ ਸੀ ਵੀ ਲੇਡੀਜ਼ ਨੂੰ ਹਰ ਮਹੀਨੇ ਮਿਲੇਗਾ। ਮਤਲਬ ਤੁਹਾਨੂੰ ਕੀ ਲੱਗ ਰਿਹਾ ਵਾ ਵੀ ਜਿਹੜੇ ਇਹ ਵਾਅਦੇ ਲੁਭਾਵਨੇ ਹੋਏ ਸਨ, ਵੀ ਕੀ ਸਾਰੇ ਇਹ ਪੂਰੇ ਹੋਏ ਨੇ? ਤੁਹਾਡੀ ਲੋਕਾਂ ਦੇ ਨਾਲ ਹੁਣ ਤੁਸੀਂ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ ਹਲਕੇ ਦੇ ਵਿੱਚ, ਲੋਕਾਂ ਦਾ ਕੀ ਵਿਊ ਸਾਹਮਣੇ ਆ ਰਿਹਾ?
ਲੋਕਾਂ ਦਾ ਇਹ ਵਿਊ ਆ ਕਿ ਆਮ ਆਦਮੀ ਪਾਰਟੀ ਜਿਹੜੀ ਆ, ਉਹ ਝੂਠ ਦੀ ਸਰਕਾਰ ਆ। ਝੂਠ ਦਾ ਬਲੰਦੇ ਪਾ ਪਾ ਕੇ ਉਹਨਾਂ ਨੇ ਇਹ ਸਰਕਾਰ ਨੂੰ ਬਣਾਇਆ ਆ, ਕਿਉਂਕਿ ਇਹ ਸਰਕਾਰ ਜਿਹੜੀ ਆ, ਤੁਸੀਂ ਦੇਖ ਲਓ, ਅੱਜ ਤੱਕਰ ਕੋਈ ਵਿਕਾਸ ਦਾ ਕੰਮ ਇੱਕ ਵੀ ਗਿਣਾ ਦੇਣ ਕਿ ਵਿਕਾਸ ਦਾ ਕੰਮ ਹੋਇਆ ਆ। ਜੋ ਵਿਕਾਸ ਦੇ ਕੰਮਾਂ ਦੇ ਵਿੱਚ ਕਿ ਮੈਂ ਛੋਟੀ ਜਿਹੀ ਐਗਜ਼ਾਮਪਲ ਦੇਣਾ ਚਾਹੁੰਦੀ ਹਾਂ ਕਿ ਮੈਂ ਆਪਣੇ ਵਾਰਡ ਦੇ ਵਿੱਚ ਜਾ ਰਹੀ ਹਾਂ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਜੇ ਇੱਕ ਸਟਰੀਟ ਲਾਈਟਾਂ ਪਹਿਲਾਂ ਲੱਗੀਆਂ ਸੀ, ਉਹ ਵੀ ਲਾਹ ਕੇ ਲੈ ਗਏ। ਜੇ ਅੱਜ ਆਪਾਂ ਲੋਕਾਂ ਦੇ ਵਿੱਚ ਜਾਂਦੇ ਆ, ਲੋਕ ਕਹਿੰਦੇ ਸਾਡੀ ਸਟਰੀਟ ਲਾਈਟ ਨਹੀਂ ਹੈਗੀ। ਜਦੋਂ ਅਸੀਂ ਕਾਰਪੋਰੇਸ਼ਨ ਗੱਲ ਕਰਦੇ ਹਾਂ ਤੇ ਉਹ ਕਹਿੰਦੇ ਸਾਡੇ ਕੋਲ ਸਮਾਨ ਹੈ ਨਹੀਂਗਾ। ਜੇ ਇੱਕ ਸਟਰੀਟ ਲਾਈਟ ਹੀ ਨਹੀਂ ਲਗਾ ਸਕਦੇ, ਵਿਕਾਸ ਕਿੱਥੋਂ ਕਰ ਸਕਦੇ ਆ? ਵਿਕਾਸ ਦੇ ਨਾਂ ਤੇ ਤਾਂ ਇਹ ਬਿਲਕੁਲ ਝੂਠ ਬੋਲ ਰਹੇ ਨੇ। ਜੇ ਉਹ ਲੇਡੀਜ਼ ਨੂੰ ਇਹਨਾਂ ਨੇ ਗੁੰਮਰਾਹ ਕੀਤਾ ਨਾ ਕਿ ਅਸੀਂ 1-1 ਹਜ਼ਾਰ ਰੁਪਇਆ ਦਵਾਂਗੇ, 1-1 ਹਜ਼ਾਰ ਵਾਲੀ ਤਾਂ ਗੱਲ ਤੁਸੀਂ ਖਤਮ ਕਰ ਦਿਓ, ਕਿਉਂਕਿ ਕਿਸੇ ਲੇਡੀਜ਼ ਦੇ ਕੋਲ, ਲੋਕ ਲੇਡੀਜ਼ ਜਿਹੜੀਆਂ ਸੀ ਉਹ ਇਹ ਗੁੰਮਰਾਹ ਹੋ ਗਈਆਂ ਕਿ ਸੱਚਮੁੱਚ ਹੀ ਸਾਨੂੰ 1-1 ਹਜ਼ਾਰ ਰੁਪਇਆ ਆਏਗਾ, ਲੇਕਿਨ ਉਹਨਾਂ ਨੂੰ 1-1 ਹਜ਼ਾਰ ਰੁਪਇਆ ਨਹੀਂ ਆਇਆ। ਅੱਜ ਮੈਂ ਕਹਿੰਦੀ ਹਾਂ ਇਹਨਾਂ ਨੂੰ 25-26 ਮਹੀਨੇ ਹੋ ਗਏ ਬਣਿਆਂ ਨੂੰ, ਜੇ ਜ਼ਿਆਦਾ ਹੀ ਚਾਹੁੰਦੇ ਨੇ ਤੇ ਇਹਨਾਂ ਨੂੰ ਜਿਹੜਾ ਉਹਨਾਂ ਦਾ 25-25 ਹਜ਼ਾਰ ਰੁਪਇਆ ਲੇਡੀਜ਼ ਦਾ ਬਣਿਆ, ਉਹ ਉਹਨਾਂ ਦੇ ਖਾਤਿਆਂ ਵਿੱਚ ਪਾਉਣ। ਕੱਲ ਮੈਂ ਗੁਰਪ੍ਰੀਤ ਮੈਡਮ ਦਾ ਸੁਣ ਰਹੀ ਸੀ ਬਿਆਨ ਕਿ ਅਸੀਂ ਜਿਹੜਾ ਨਾ ਇਹ ਜ਼ਰੂਰ ਦਵਾਂਗੇ 1-1 ਹਜ਼ਾਰ ਰੁਪਇਆ। ਉਹ ਖੁਦ ਹੀ ਕਹਿ ਰਹੇ ਕਿ ਮੈਂ ਜਦੋਂ ਡੋਰ ਟੂ ਡੋਰ ਕੰਪੇਨ ਕਰਨ ਜਾਂਦੀ ਹਾਂ ਤੇ ਲੋਕ ਮੈਨੂੰ ਸਵਾਲ ਕਰਦੇ ਨੇ ਕਿ ਤੁਹਾਡਾ 1000 ਰੁਪਇਆ ਕਿੱਥੇ ਗਿਆ? ਉਹ ਕਹਿੰਦੇ 1000 ਰੁਪਇਆ ਮੈਂ ਤਾਂ ਜਿਹੜਾ ਉਹ 1000 ਰੁਪਇਆ ਨਾ ਅਸੀਂ ਤੁਹਾਨੂੰ ਦਵਾਂਗੇ, ਪਰ ਕਦੋਂ ਦਵਾਂਗੇ ਉਹ ਕੋਈ ਪਤਾ ਨਹੀਂ। ਪਰ ਹੁਣ ਉਹਨਾਂ ਦੀ ਨੀਤੀ ਬਣ ਗਈ ਹੈ ਕਿ ਜੇ ਅਸੀਂ ਇਹ ਚੈੱਕ ਕਰਾਂਗੇ ਕਿਹਦੇ ਘਰ ਕੀ ਸਮਾਨ ਹੈ, ਕਿਹਦੇ ਘਰ ਕਿਸ ਤਰ੍ਹਾਂ ਦੇ ਲੋਕ ਨੇ। ਪਹਿਲਾਂ ਤਾਂ ਕਿ ਅਸੀਂ ਗਰੀਬ ਅਮੀਰ ਹਰ ਲੋਕ ਨੂੰ ਦਿੱਤਾ ਜਾਏਗਾ, ਲੇਕਿਨ ਹੁਣ ਉਹਨਾਂ ਦੀ ਪਾਲਿਸੀ ਇਹ ਬਣ ਗਈ ਹੈ ਕਿ ਜਿਹੜੇ ਗਰੀਬ ਜਨਤਾ ਆ ਉਹਨਾਂ ਨੂੰ ਵੀ ਗੁੰਮਰਾਹ ਕਰ ਰਹੇ ਨੇ ਕਿ ਤੁਹਾਨੂੰ ਦਵਾਂਗੇ, ਪਰ ਲੇਕਿਨ ਦੇਣ ਵਾਲੀ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਜੇ ਅਸੀਂ ਕਹਿੰਦੇ ਆ ਕਿ ਮੈਂ 600 ਰੁਪਏ, 600 ਯੂਨਿਟ ਬਿਜਲੀ ਦੀ ਮਾਫ ਕੀਤੀ ਆ, ਅੱਜ ਤੁਸੀਂ ਦੇਖੋ ਲੋਕ ਡਰ ਡਰ ਕੇ ਬਿਜਲੀ ਨੂੰ ਔਨ ਕਰ ਰਹੇ ਆ। ਇਸ ਕਰਕੇ ਕਰ ਰਹੇ ਨੇ ਕਿ ਜੇ 600 ਤੋਂ ਇੱਕ ਵੀ ਯੂਨਿਟ ਉੱਪਰ ਹੋ ਗਈ ਤਾਂ ਪੂਰਾ ਬਿੱਲ ਪੇ ਕਰਨਾ ਪਏਗਾ। ਪਰ ਉਹ ਜਿਹੜਾ ਅੱਜ 600 ਵੀ ਯੂਨਿਟ ਵਾਲੇ ਬਿੱਲ ਮਾਫ ਕੀਤੇ ਆ, ਉਹ ਬੋਝ ਕਿਹਦਾ ਆ? ਉਹ ਸਾਡੇ ਉੱਤੇ ਹੀ ਬੋਝ ਆ। ਉਹ ਇਹ ਬਲਕਿ ਇਹ ਨਾ ਲੋਕਾਂ ਨੂੰ ਗੁੰਮਰਾਹ ਕਰਨ ਕਿ ਸਾਡਾ ਬਿੱਲ ਜਿਹੜਾ 2000 ਆਂਦਾ ਸੀ, 4000 ਆਂਦਾ ਸੀ, ਉਹ ਸਾਡਾ ਬਿੱਲ ਮਾਫ ਹੋ ਗਿਆ। ਉਹ ਮਾਫ ਨਹੀਂ ਹੋਇਆ, ਸਾਡੇ ਤੇ ਹੀ ਬੋਝ ਬਣਿਆ ਆ। ਅੱਜ ਉਹ ਕਰੋੜਾਂ ਦਾ ਕਰਜ਼ਾ ਪੰਜਾਬ ਸਰਕਾਰ ਨੇ ਚੜਾਇਆ, ਉਹ ਕਿਹਦੇ ਚੜਿਆ? ਉਹ ਸਾਡੇ ਉੱਤੇ ਹੀ ਚੜਿਆ ਆ। ਮੈਂ ਇਹ ਕਹਿਣਾ ਚਾਹੁੰਦੀ ਆ ਕਿ ਹਰ ਲੇਡੀਜ਼ ਆਪਣੇ ਘਰ ਦੇ ਵਿੱਚ ਇੰਨਾ ਜ਼ਿਆਦਾ ਸੰਕੋਚ ਕਰਦੀ, ਉਹ ਪਹਿਲਾਂ ਲਾਈਟ ਬੰਦ ਕਰਦੀ ਆ ਕਿ ਆਪਣੀ 600 ਤੋਂ ਉੱਪਰ ਯੂਨਿਟ ਨਾ ਫੂਕ ਹੋਵੇ। ਇਸ ਕਰਕੇ ਮੈਂ ਇਹ ਕਹਿੰਦੀ ਕਿ ਆਮ ਆਦਮੀ ਪਾਰਟੀ ਜਿਹੜੀ ਉਹ ਝੂਠਿਆਂ ਦੀ ਸਰਕਾਰ ਹੈ, ਉਹ ਝੂਠ ਬਣਾ ਕੇ ਉਹਨਾਂ ਨੇ ਸਰਕਾਰ ਬਣਾ ਲਈ, ਪਰ ਹੁਣ ਆਉਣ ਵਾਲੀਆਂ ਲੋਕ ਸਭਾ ਦੀਆਂ ਇਲੈਕਸ਼ਨਾਂ ਦੇ ਵਿੱਚ ਲੋਕ ਇਸ ਦਾ ਜਵਾਬ ਜ਼ਰੂਰ ਦੇਣਗੇ।
ਮੈਡਮ, ਗੱਲ ਆਪਾਂ ਕਰਾਂਗੇ ਫਗਵਾੜਾ ਸ਼ਹਿਰ ਦੀ। ਮਿਊਨਿਸਪਲ ਕਾਰਪੋਰੇਸ਼ਨ ਦੇ ਇਲੈਕਸ਼ਨ ਪਿਛਲੇ ਲੰਬੇ ਸਮੇਂ ਤੋਂ ਨਹੀਂ ਹੋਏ।
ਫਗਵਾੜਾ ਦੇ ਵਿੱਚ ਜਿਹੜੇ ਵਿਕਾਸ ਕਾਰਜਾਂ ਦਾ ਢਿੰਡੋਰਾ ਆਮ ਆਦਮੀ ਪਾਰਟੀ ਜਾਂ ਸੈਂਟਰ ਦੀਆਂ ਸਰਕਾਰਾਂ ਕਰ ਰਹੀਆਂ, ਤੁਸੀਂ ਇਹ ਦੱਸੋ, ਫਗਵਾੜਾ ਦੀ ਆਪਾਂ ਗੱਲ ਕਰ ਰਹੇ ਹਾਂ ਵੀ ਫਗਵਾੜਾ ਦੇ ਵਿੱਚ ਐਸੇ ਕਿਹੜੇ-ਕਿਹੜੇ ਵਿਕਾਸ ਦੇ ਕੰਮ ਨੇ ਜਿਹੜੇ ਹੱਲੇ ਤੱਕ ਪੂਰੇ ਨਹੀਂ ਹੋਏ, ਜਿਹਦਾ ਸਿੱਧਾ ਸਿੱਧਾ ਕਾਰਨ ਹੈਗਾ ਵੀ ਮਿਊਨਿਸਪਲ ਦੀਆਂ, ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਨਹੀਂ ਹੋਈਆਂ, ਕੌਂਸਲਰ ਇਸ ਟਾਈਮ ਹੈ ਨਹੀਂ ਗੇ ਤੇ ਲੋਕਾਂ ਦੀ ਜਿਹੜੀ ਆਵਾਜ਼ ਆ ਸਿੱਧੀ ਨਹੀਂ ਪਹੁੰਚ ਪਾ ਰਹੀ। ਐਸੇ ਕਿਹੜੇ-ਕਿਹੜੇ ਕੰਮ ਆ ਜਿਹੜੇ ਫਗਵਾੜਾ ਵਿੱਚ ਹੱਲੇ ਵੀ ਹੋਣ ਵਾਲੇ ਨੇ?
ਦੇਖੋ, ਫਗਵਾੜਾ ਦੇ ਵਿੱਚ ਬਹੁਤ ਸਾਰੇ ਕੰਮ ਹੋਣ ਵਾਲੇ ਪਏ ਨੇ, ਚਾਹੇ ਉਹ ਤੁਸੀਂ ਸਟਰੀਟ ਲਾਈਟਾਂ ਲਾ ਲਓ, ਚਾਹੇ ਵਾਟਰ ਸਪਲਾਈ ਸੀਵਰੇਜ ਲਾ ਲਓ, ਕਿਉਂਕਿ ਜਦੋਂ ਦੀ ਕਾਰਪੋਰੇਸ਼ਨ ਬਣੀ ਸੀ ਉਹਦੇ ਵਿੱਚ 16 ਪਿੰਡ ਸਾਡੇ ਕੋਲ ਆਏ ਸੀ। 16 ਪਿੰਡਾਂ ਨੂੰ ਜਿਹੜਾ ਅੱਜ ਵੀ 16 ਪਿੰਡਾਂ ਦੇ ਵਿੱਚੋਂ ਕੁਝ ਪਿੰਡ ਐਸੇ ਨੇ ਜਿਹੜੇ ਅਨਕੰਪਲੀਟ ਪਏ ਆ, ਕਿਉਂਕਿ ਅਨਕੰਪਲੀਟ ਇਸ ਤਰ੍ਹਾਂ ਪਏ ਆ, ਉੱਥੇ ਨਾ ਕੋਈ ਵਾਟਰ ਸਪਲਾਈ ਆ, ਨਾ ਕੋਈ ਉੱਥੇ ਸੀਵਰੇਜ ਆ, ਨਾ ਕੋਈ ਸਟਰੀਟ ਲਾਈਟ ਦਾ ਪ੍ਰਬੰਧ ਆ ਉੱਥੇ। ਇਸ ਕਰਕੇ ਇਹ ਜਿਹੜੇ ਅਨਡਿਵੈਲਪਮੈਂਟ ਏਰੀਆ ਪਏ ਆ, ਉੱਥੇ ਸਰਕਾਰ ਬਦਲਣ ਕਰਕੇ ਮੁੜ ਕੇ ਇਹ ਕੰਮ ਨਹੀਂ ਹੋਏ। ਨਾ ਤਾਂ ਹੀ ਕਾਂਗਰਸ ਦੀ ਸਰਕਾਰ ਇਹਦੀ ਕਾਰਪੋਰੇਸ਼ਨ ਦੀ ਇਲੈਕਸ਼ਨ ਕਰਾ ਸਕੀ, ਨਾ ਆਮ ਆਦਮੀ ਪਾਰਟੀ ਦੀ ਕਰਵਾ ਸਕੀ, ਕਿਉਂਕਿ ਉਹਨਾਂ ਕੋਲ ਤਾਂ ਵਾਰਡਬੰਦੀ ਨਹੀਂ ਹੋ ਰਹੀ ਤਾਂ ਇਲੈਕਸ਼ਨ ਉਹ ਕੀ ਕਰਾਉਣਗੇ?
ਕੀ ਲੱਗ ਰਿਹਾ, ਜ਼ਿੰਮੇਵਾਰੀ ਕਿਹਦੀ ਹੈ ਇਸ ਵਿੱਚ?
ਇਹ ਪੰਜਾਬ ਸਰਕਾਰ ਦੀ ਹੈ ਜੀ ਜ਼ਿੰਮੇਵਾਰੀ। ਪੰਜਾਬ ਸਰਕਾਰ ਦੀ ਇਲੈਕਸ਼ਨ, ਪੰਜਾਬ ਦੀ ਇਲੈਕਸ਼ਨ ਆ, ਕਾਰਪੋਰੇਸ਼ਨ ਦੀ ਇਲੈਕਸ਼ਨ ਹੈ, ਇਹ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ।
ਅਕਾਲੀ ਭਾਜਪਾ ਜਦੋਂ ਗਠਬੰਧਨ ਸਰਕਾਰ ਸੀਗੀ, ਬਾਦਲ ਸਾਹਿਬ ਨੇ 600 ਕਰੋੜ ਰੁਪਏ ਦਾ ਪੈਕੇਜ ਇੱਕ ਫਗਵਾੜੇ ਦਾ ਸਭ ਤੋਂ ਪੰਜਾਬ ਦਾ ਸਭ ਤੋਂ ਛੋਟਾ ਸ਼ਹਿਰ ਤਹਿਸੀਲ ਫਗਵਾੜਾ ਨੂੰ ਅਲਾਟ ਕੀਤਾ ਸੀ। ਜਦੋਂ ਆਡੀਟੋਰੀਅਮ ਉਹਦੇ ਵਿੱਚ ਬਣੇ ਨੇ, ਫਗਵਾੜਾ ਦੀ ਕਾਰ ਪਾਰਕਿੰਗ ਬਣੀ ਹੈ, ਪਰ ਕਾਰ ਪਾਰਕਿੰਗ ਦੇ ਵਿੱਚ ਦੇਖੋ ਨਜਾਇਜ਼ ਕਬਜ਼ਾ ਲੀਡਰਾਂ ਦਾ ਹੀ ਹੈਗਾ, ਫ੍ਰੀ ਗੱਡੀਆਂ ਖੜੀਆਂ ਹੁੰਦੀਆਂ ਨੇ। ਪਿੱਛੇ ਜਿਹੇ ਕਮਿਸ਼ਨਰ ਸਾਹਿਬ ਨੇ ਤਿੰਨ ਬੰਦੇ ਸਸਪੈਂਡ ਕਰ ਦਿੱਤੇ ਸੀ। ਆਡੀਟੋਰੀਅਮ ਦੀ ਗੱਲ ਕਦੀ ਕਦੀ ਉਹ ਖੋਲ੍ਹਿਆ ਹੀ ਨਹੀਂ ਗਿਆ, ਕਦੀ ਉਹਦੀ ਸਫਾਈ ਨਹੀਂ ਕੀਤੀ, ਉਹ ਜਰਜਰ ਹਾਲਤ ਦੇ ਵਿੱਚ ਹੋ ਚੁੱਕਾ ਵਾ। ਮਤਲਬ ਕੀ ਲੱਗ ਰਿਹਾ ਵੀ ਜਿਹੜਾ ਪੈਸਾ ਇਹ ਲੋਕ ਟੈਕਸ ਦੇ ਰਹੇ ਨੇ ਤੇ ਪੈਸਾ ਇਕੱਠਾ ਹੋ ਰਿਹਾ ਵਾ ਤੇ ਸਰਕਾਰਾਂ ਪ੍ਰੋਜੈਕਟ ਖੜੀਆਂ ਜ਼ਰੂਰ ਕਰਦੀਆਂ ਨੇ, ਪਰ ਜਦੋਂ ਸਰਕਾਰਾਂ ਬਦਲਦੀਆਂ ਉਹ ਪ੍ਰੋਜੈਕਟ ਬੰਦ ਹੋ ਜਾਂਦੇ, ਤੇ ਕੀ ਟਿੱਪਣੀ ਕਰੋਗੇ?
ਉਹ ਦੇਖੋ, ਉਹਦੇ ਵਿੱਚ ਮੈਂ ਇਹ ਕਹਿ ਰਹੀ ਹਾਂ, ਜਿਹੜੀਆਂ ਸਰਕਾਰਾਂ ਆ ਉਹ ਕੁੰਭਕਰਨ ਦੀ ਨੀਂਦੇ ਸੁੱਤੀਆਂ ਪਈਆਂ ਆ। ਦੇਖੋ, ਅੱਜ ਜੇ ਬਾਦਲ ਸਾਹਿਬ ਨੇ ਯਾਦਗਾਰਾਂ ਬਣਾਈਆਂ ਆ, ਬਾਦਲ ਸਾਹਿਬ ਨੇ ਚਾਹੇ ਕਾਰ ਪਾਰਕਿੰਗ ਬਣਾਈ ਆ, ਚਾਹੇ ਆਡੀਟੋਰੀਅਮ ਬਣਾਈ ਆ, ਦੇਖੋ ਅੱਜ ਤੁਸੀਂ ਦੇਖਦੇ ਹੋ ਕਿ ਇਹਨਾਂ ਦੀ ਹਾਲਾਤ ਇੰਨੀ ਜ਼ਿਆਦਾ ਮਾੜੀ ਹੋ ਰਹੀ ਆ, ਤੁਹਾਡੇ ਪੱਤਰਕਾਰ ਮੀਡੀਆ ਰਾਹੀਂ ਦੱਸ ਰਹੀ ਆ ਮੈਂ, ਕਿਉਂਕਿ ਇਹ ਜਿਹੜੇ ਆ ਇਹ ਸਰਕਾਰਾਂ ਦੀਆਂ ਬੇਨਕਾਮੀਆਂ, ਸਰਕਾਰਾਂ ਨੂੰ ਕੁੰਭਕਰਨ ਦੀ ਨੀਂਦ ਜਿਹੜੀਆਂ ਸੁੱਤੀਆਂ ਪਈਆਂ ਆ। ਜੋ ਅੱਜ ਆਪਾਂ ਉੱਥੇ ਆਡੀਟੋਰੀਅਮ ਦੇਖੀ, ਉੱਥੇ ਹਜੇ ਤੱਕਰ ਬਿਜਲੀ ਦਾ ਕਨੈਕਸ਼ਨ ਨਾ, ਉੱਥੇ ਕੋਈ ਏਸੀ ਨਾ, ਕੋਈ ਇਸ ਤਰ੍ਹਾਂ ਦਾ ਹਾਲ ਬਣ ਚੁੱਕਾ ਕਿ ਉੱਥੇ ਮੈਂ ਕਹਿੰਦੀ ਕਿ ਜਾਣਾ ਵੀ ਪਸੰਦ ਨਹੀਂ ਲੋਕ ਕਰ ਰਹੇ ਆ। ਮੈਂ ਇਹ ਤਾਂ ਜਿਹੜਾ ਕਹਿ ਰਹੀ ਹਾਂ ਕਿ ਇਹ ਸਰਕਾਰਾਂ ਦੀਆਂ ਹੀ ਜਿਹੜੀਆਂ ਜ਼ਿੰਮੇਵਾਰੀਆਂ ਆ, ਸਰਕਾਰਾਂ ਦੀਆਂ ਨਲਾਇਕੀਆਂ ਜਿਹੜੀਆਂ ਇਹਨਾਂ ਦੇ ਵੱਲ ਕੋਈ ਦੇਖ ਰੇਖ ਨਹੀਂ ਕਰ ਰਹੀਆਂ। ਅੱਜ ਉਹਨਾਂ ਨੂੰ ਖੰਡਰ ਬਣਾ ਕੇ ਬੈਠੀਆਂ, ਉਹ ਬੰਜਰ ਬਣ ਚੁੱਕੀਆਂ ਆ, ਉਹਨਾਂ ਦੀਆਂ ਹਾਲਾਤਾਂ ਇਸ ਤਰ੍ਹਾਂ ਦੀਆਂ ਹੋ ਰਹੀਆਂ। ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ ਕਿ ਇਹਨਾਂ ਨੂੰ ਕਿਉਂ ਨਹੀਂ ਦੇਖਦੇ, ਕਿਉਂ ਨਹੀਂ ਇਸ ਤਰ੍ਹਾਂ ਦਾ ਕਰਦੇ। ਸਰਕਾਰ ਜਿਹੜੀਆਂ ਇਹ ਸਰਕਾਰਾਂ ਆ, ਬਹੁਤ ਮਾੜੀ ਸਰਕਾਰ ਆ।
ਮੈਡਮ, ਤੁਸੀਂ ਮੀਟਿੰਗਾਂ ਕਾਫੀ ਵੱਡੀਆਂ ਵੱਡੀਆਂ ਅਟੈਂਡ ਵੀ ਕਰਦੇ ਹੋ, ਇਹ ਗੱਲ ਦੱਸੋ ਵੀ ਜਿਹੜੀ ਇਹ ਇੱਕ ਅਫਵਾਹ ਚੱਲ ਰਹੀ ਹੈ, ਉਹ ਅਫਵਾਹ ਹੈ ਕਿ ਸੱਚਾਈ ਆ ਵੀ ਆਮ ਆਦਮੀ ਪਾਰਟੀ ਵੀ ਕਾਂਗਰਸ ਦੇ ਨਾਲ ਗਠਬੰਧਨ ਕਰੇਗੀ? ਤੇ ਪਰ ਜਿਹੜੇ ਲੋਕਲ ਪੱਧਰ ਦੇ ਲੀਡਰ ਬੈਠੇ ਨੇ ਜਾਂ ਪੰਜਾਬ ਦੇ ਬੈਠੇ ਨੇ, ਉਹ ਤਾਂ ਨਕਾਰ ਰਹੇ ਨੇ, ਪਰ ਕੇਜਰੀਵਾਲ ਸਾਹਿਬ ਤਾਂ ਦੂਜੀਆਂ ਸਟੇਟਾਂ ਦੇ ਵਿੱਚ ਸ਼ਰੇਆਮ ਜਾ ਕੇ ਅਨਾਉਂਸਮੈਂਟ ਹੋ ਰਹੀ ਹੈ, ਉੱਥੇ ਸਟੇਜਾਂ ਦੇ ਇਕੱਠੇ ਬੈਠੇ ਦੇਖਿਆ ਇਹਨਾਂ ਨੂੰ, ਉਹ ਕੀ ਚੱਲ ਰਿਹਾ ਉਹ?
ਦੇਖੋ, ਮੈਂ ਇਹ ਕਹਿਣਾ ਚਾਹੁੰਦੀ ਹਾਂ, ਕੇਜਰੀਵਾਲ ਬਾਹਰਲੀਆਂ ਜਾ ਕੇ ਸ਼ਹਿਰਾਂ ਦੇ ਵਿੱਚ ਉਹ ਆਪਸ ਵਿੱਚ ਗਠਬੰਧਨ ਕਰ ਰਹੇ ਆ, ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਇਹ ਲੋਕਾਂ ਨੂੰ ਗੁੰਮਰਾਹ ਰਹੇ। ਪਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਵੋਟਰ ਸਪੋਰਟਰ ਨੇ ਉਹ ਬਹੁਤ ਜ਼ਿਆਦਾ ਸੁਚੇਤ ਹੋ ਚੁੱਕੇ ਨੇ ਕਿ ਉਹ ਲੋਕਾਂ ਨੂੰ ਪਤਾ ਕਿ ਇਹ ਪਾਰਟੀਆਂ ਕੀ ਕਰ ਰਹੀਆਂ ਆ। ਇਹ ਜਿਹੜੀਆਂ ਘਪਲੇਬਾਜ਼ ਵਾਲੀਆਂ ਪਾਰਟੀਆਂ, ਚਾਹੇ ਕੇਜਰੀਵਾਲ ਲਾ ਲਓ, ਉਹ ਤੁਸੀਂ ਉਹ ਸ਼ਰਾਬ ਦੇ ਮੁੱਦੇ ਵਾਲੀਆਂ ਲਾ ਲਓ, ਮੈਂ ਕਿਹੜੀ ਕਿਹੜਾ ਮੁੱਦਾ ਗਿਣਾਉਂਦੀ ਹਾਂ ਜਿਹਦੇ ਵਿੱਚ ਕੇਜਰੀਵਾਲ ਜੀ, ਅੱਜ ਉਹ ਕੇਜਰੀਵਾਲ ਇਹ ਢਾਲਿਆਂ ਵਿੱਚ ਨਾ ਹੁੰਦਾ ਤੇ ਉਹ ਜੇਲ੍ਹ ਨਾ ਜਾਂਦਾ। ਕਿਉਂਕਿ ਮੈਂ ਇਹ ਕਹਿਣਾ ਚਾਹੁੰਦੀ ਹਾਂ, ਇਹ ਸਰਕਾਰਾਂ ਜਿਹੜੀਆਂ ਬੇਕਾਰ ਸਰਕਾਰਾਂ ਨੇ ਇਹ ਲੋਕਾਂ ਨੂੰ ਗੁੰਮਰਾਹ ਕੀਤਾ, ਪਰ ਹੁਣ ਜਿਹੜੇ ਵੋਟਰ ਨੇ ਉਹ ਬਹੁਤ ਸੁਚੇਤ ਹੋ ਚੁੱਕੇ ਨੇ, ਉਹ ਹਰ ਬੰਦੇ ਨੂੰ ਦੇਖ ਕੇ ਹੀ ਆਪਣੀ ਵੋਟ ਤੇ ਇਸਤੇਮਾਲ ਕਰਦੇ ਨੇ।
ਮੈਡਮ, ਤੁਹਾਨੂੰ ਇਹ ਸਵਾਲ ਹੈ ਵੀ ਕਾਂਗਰਸ ਪਾਰਟੀ ਦੇ ਵਿੱਚ ਜਿਹੜੀ ਫਗਵਾੜੇ ਦੀ ਆਪਸੀ ਜਿਹੜੀ ਗੁੱਟਬੰਦੀ ਆ, ਪਿਛਲੀਆਂ ਕਈ ਮੀਟਿੰਗਾਂ ਦੇ ਵਿੱਚ ਨਜ਼ਰ ਆਈ ਹੈ, ਜਦੋਂ ਯਾਮਨੀ ਗੋਮਰ ਮੈਡਮ ਨੇ ਦਫ਼ਤਰ ਦਾ ਉਦਘਾਟਨ ਕੀਤਾ। ਅਕਾਲੀ ਦਲ ਦੇ ਵਿੱਚ ਤੁਹਾਡੀਆਂ ਜਿੰਨੀਆਂ ਵੀ ਮੀਟਿੰਗਾਂ ਹੋਈਆਂ, ਕਿਤੇ ਵੀ ਗੁੱਟਬੰਦੀ ਨਹੀਂ ਨਜ਼ਰ ਆਈ। ਬਾਦ ਸਾਹਿਬ ਨਜ਼ਰ ਆਏ ਸਮੇਤ ਸਾਰੇ ਪਿੰਡਾਂ ਦੇ ਪੂਰੇ ਦੇ ਪੂਰੇ ਮੈਂਬਰ ਨਜ਼ਰ ਮੀਟਿੰਗਾਂ ਦੇ ਵਿੱਚ ਆ ਰਹੇ ਸੀ। ਇਹ ਜਿਹੜੀ ਗੁੱਟਬੰਦੀ ਦਾ ਅਸਰ ਕਾਂਗਰਸ ਪਾਰਟੀ ਤੇ ਹੋ ਰਿਹਾ ਹੈ, ਇਹਦਾ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਸਿੱਧਾ ਫਾਇਦਾ ਹੋ ਸਕਦਾ ਹੈ?
ਦੇਖੋ, ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜਾ ਆਪਣੀ ਪਾਰਟੀ ਨੂੰ ਮਾਂ ਪਾਰਟੀ ਨਹੀਂ ਸਮਝਦਾ, ਦੇਖੋ ਆਪਾਂ ਮਾਵਾਂ ਬਦਲ ਸਕਦੇ ਹਾਂ, ਆਪਣੇ ਹਸਬੈਂਡ ਬਦਲ ਸਕਦੇ ਆ, ਆਪਣੇ ਪਰਿਵਾਰ ਬਦਲ ਸਕਦੇ ਆ। ਮੈਨੂੰ ਨਹੀਂ ਲੱਗਦਾ ਕਿ ਜਿਹੜੇ ਲੋਕ ਆਪਣੀ ਕੋਈ ਅਕਾਲੀ ਦਲ ਨੂੰ ਛੱਡ ਕੇ ਆਮ 'ਚ ਜਾ ਰਿਹਾ, ਕੋਈ ਆਮ ਛੱਡ ਕੇ ਕਾਂਗਰਸ 'ਚ ਆ ਰਿਹਾ ਆ। ਮੈਂ ਤਾਂ ਪਹਿਲਾਂ ਇਹ ਕਹਿੰਦੀ ਕਿ ਇਹਨਾਂ ਆਪਣੀਆਂ ਪਾਰਟੀਆਂ ਦਾ ਕੋਈ ਸਟੈਂਡ ਨਹੀਂ ਹੈ। ਪਹਿਲਾਂ ਤਾਂ ਮਾਂ ਪਾਰਟੀ ਜਿਹੜੀ ਆ ਉਹਦੇ ਵਿੱਚ ਆਪਣਾ ਪੂਰਾ ਸਟੈਂਡ ਰੱਖੀਏ, ਚਾਹੇ ਉਹ ਹਾਰੇ ਚਾਹੇ ਉਹ ਜਿੱਤੇ, ਪਰ ਪਾਰਟੀ ਪਾਰਟੀ ਹੀ ਹੁੰਦੀ ਆ। ਜਿਹੜਾ ਇਹਨਾਂ ਦਾ ਤੁਸੀਂ ਹੁਣ ਦੇਖਦੇ ਹੋ ਰੋਜ਼ ਕਿਸੇ ਚਾਹੇ ਉਦਘਾਟਨ ਦੇ ਵਿੱਚ, ਚਾਹੇ ਕੋਈ ਫੰਕਸ਼ਨ 'ਚ ਜਾਂਦੇ ਹੋ, ਮੀਟਿੰਗਾਂ ਦੇ ਵਿੱਚ ਕਿੰਨੀਆਂ ਕੁ ਧੜੇਬੰਦੀਆਂ ਆ। ਦੇਖੋ, ਮੈਂ ਇਹ ਨਹੀਂ ਕਹਿਣਾ ਚਾਹੁੰਦੀ ਕਿ ਹਰ ਬੰਦਾ ਕਾਂਗਰਸ ਤੋਂ ਆਮ ਪਾਰਟੀ 'ਚ ਚਲੇ ਗਿਆ। ਪਹਿਲਾਂ ਜਾਮਨੀ ਗੋਮਰ ਵੀ ਉਹ ਪਹਿਲਾਂ ਆਮ ਪਾਰਟੀ 'ਚ ਸੀ, ਹੁਣ ਉਹ ਕਾਂਗਰਸ 'ਚ ਚਲੇ ਗਏ। ਜੋਗਿੰਦਰ ਸਿੰਘ ਮਾਨ ਕਾਂਗਰਸ ਪਾਰਟੀ 'ਚ ਸੀ, ਉਹ ਆਮ ਪਾਰਟੀ ਵਿੱਚ ਚਲੇ ਗਏ। ਦੇਖੋ, ਸਾਡਾ ਇੱਕ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ, ਇਹ ਪੰਥਕ ਪਾਰਟੀ ਹੈ, ਇਹਦੇ ਨਾਲੋਂ ਕੋਈ ਵੀ ਪਰਿਵਾਰ ਸਾਡਾ ਨਹੀਂ ਟੁੱਟਿਆ। ਸਾਡੇ ਨਾਲ ਸਾਰਾ ਪਰਿਵਾਰ ਇਕੱਠਾ ਹੋ ਕੇ ਅਸੀਂ ਇਲੈਕਸ਼ਨ ਕੰਪੇਨ ਕਰ ਰਹੇ ਹਾਂ। ਲੋਕਾਂ ਵਿੱਚ ਚੰਗਾ ਸਾਨੂੰ ਹੁੰਗਾਰਾ ਮਿਲ ਰਿਹਾ ਆ। ਲੋਕਾਂ ਦੇ ਵਿੱਚ ਇੰਨਾ ਕੁ ਸ਼ੌਂਕ ਹੈ, ਇੰਨਾ ਕੁ ਚਾਅ ਆ ਕਿ ਪਹਿਲੀ ਵਾਰ ਅਸੀਂ ਤੱਕੜੀ ਦੇ ਵੋਟ ਪਾ ਰਹੇ ਹਾਂ। ਕਿਉਂਕਿ ਜੇ ਮੈਂ ਤੁਹਾਨੂੰ ਪ੍ਰੋਜੈਕਟ ਗਿਣਾਵਾਂ, ਚਾਹੇ ਆਪਾਂ ਲਾਈਨਾਂ ਕ੍ਰਾਸ ਕਰਦੇ, ਓਵਰ ਬ੍ਰਿਜ ਸੀ, ਜਦੋਂ 2008 ਵਿੱਚ ਸਰਦਾਰ ਚਰਨਜੀਤ ਸਿੰਘ ਅਟਵਾਲ ਜੀ ਡਿਪਟੀ ਸਪੀਕਰ ਬਣੇ, ਜਿਨ੍ਹਾਂ ਨੇ ਇਹ ਓਵਰ ਬ੍ਰਿਜ ਬਣਾਇਆ। ਜੇ ਆਪਾਂ ਸਤਨਾਮਪੁਰੇ ਦੇ ਪੁਲ ਦੀ ਗੱਲ ਕਰੀਏ, ਉਹਦੇ ਵਿੱਚ ਬਹੁਤ ਧਰਨੇ ਲਾਣੇ ਪਏ, ਆਖਰਕਾਰ ਸ਼੍ਰੋਮਣੀ ਅਕਾਲੀ ਦਲ ਨੇ ਹੀ ਇਸ ਸਤਨਾਮਪੁਰੇ ਦਾ ਫਾਟਕ ਨੂੰ ਵੀ ਕੰਪਲੀਟ ਕੀਤਾ। ਬਹੁਤ ਬਹੁਤ ਵੱਡੇ, ਜਿੱਦਾਂ ਚੱਪੜ ਚਿੜੀ ਲਾ ਲਓ, ਛੋਟਾ ਘੱਲੂਘਾਰਾ ਲਾ ਲਓ, ਵੱਡਾ ਘੱਲੂਘਾਰਾ ਲਾ ਲਓ, ਬਹੁਤ ਸਾਰੀਆਂ ਜਿਹੜੀਆਂ ਯਾਦਗਾਰਾਂ ਸਰਦਾਰ ਪ੍ਰਕਾਸ਼ ਸਿੰਘ ਜੀ ਨੇ ਬਣਾਈਆਂ ਸੀਗੀਆਂ। ਅੱਜ ਉਹ ਯਾਦਗਾਰਾਂ ਨੂੰ ਇੱਕ ਵਾਰ ਸਾਨੂੰ ਯਾਦ ਹੋਵੇਗਾ ਸ਼ਾਇਦ, ਉਹਦੇ ਵਿੱਚ ਕਰਤਾਰਪੁਰ ਵਿੱਚ ਕੈਪਟਨ ਸਾਹਿਬ ਉਦਘਾਟਨ ਕਰਨ ਗਏ ਸੀ, ਉਹਨਾਂ ਨੇ ਜ਼ਰੂਰ ਬਿਆਨ ਕੀਤਾ ਸੀ, ਭਾਵੇਂ ਅੱਜ ਮੈਨੂੰ ਮੌਕਾ ਮਿਲਿਆ, ਪਰ ਇਹ ਜਿਹੜੀ ਯਾਦਗਾਰ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਆ। ਜ਼ਿਆਦਾ ਤੁਹਾਨੂੰ ਇਸ ਚੀਜ਼ ਦਾ ਮੈਂ ਇਹ ਦੱਸਣਾ ਚਾਹੁੰਦੀ ਕਿ ਇਹ ਯਾਦਗਾਰਾਂ ਸ਼੍ਰੋਮਣੀ ਅਕਾਲੀ ਦਲ ਵੇਲੇ ਦੀਆਂ ਬਣੀਆਂ ਹੋਈਆਂ ਆ। ਮੈਂ ਲੋਕਾਂ ਨੂੰ ਇਹ ਅਪੀਲ ਕਰੂੰਗੀ, ਜੇ ਅੱਜ ਆਪਾਂ ਸੁੱਖ ਸਹੂਲਤਾਂ ਮਾਣ ਰਹੇ ਆ ਜਾਂ ਅੱਜ ਇਹ ਚੀਜ਼ਾਂ ਨੂੰ ਦੇਖਦੇ ਆ, ਤੇ ਇਹ ਸ਼੍ਰੋਮਣੀ ਅਕਾਲੀ ਦਲ ਨੇ ਹੀ ਇਹ ਤੁਹਾਨੂੰ ਸੁੱਖ ਸਹੂਲਤਾਂ ਦਿੱਤੀਆਂ। ਅੱਜ ਆਮ ਪਾਰਟੀ ਦੇਖੋ ਤੁਹਾਡੇ ਨਾਲ ਕੀ ਕਰ ਰਹੀ ਆ, ਕਾਂਗਰਸ ਪਾਰਟੀ ਕੀ ਕਰ ਰਹੀ ਆ, ਇਹ ਲੋਕਾਂ ਨਾਲ ਗੁੰਮਰਾਹ ਕਰ ਰਹੀ ਆ, ਲੋਕਾਂ ਨੂੰ ਬੇਵਕੂਫ ਬਣਾਉਂਦੀ ਆ। ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦੀ ਕਿ ਆਪਾਂ ਸਾਰੇ ਸੁਚੇਤ ਹੋਈਏ, 1 ਤਰੀਕ ਨੂੰ ਤੱਕੜੀ ਦਾ ਬਟਨ ਦਬਾ ਕੇ ਸਰਦਾਰ ਸੋਹਣ ਸਿੰਘ ਠੰਡਲ ਜੀ ਨੂੰ ਕਾਮਯਾਬ ਕਰੋ, ਤਾਂ ਕਿ ਜੇ ਤੁਸੀਂ ਵਿਕਾਸ ਚਾਹੁੰਦੇ ਹੋ ਤਾਂ ਇਹ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰਿਓ।
ਮੈਡਮ, ਇੱਕ ਆਖਰੀ ਸਵਾਲ ਆ। ਸੋਸ਼ਲ ਮੀਡੀਆ ਤੇ ਪਿੱਛੇ ਜਿਹੇ ਕੁਝ ਇੰਟਰਵਿਊ ਚੱਲ ਰਹੀਆਂ ਸੀ, ਜਿਹਦੇ ਵਿੱਚ ਪਾਰਟੀਆਂ ਦੇ ਬਕਾਇਦਾ ਨਾਮ ਲੈ ਕੇ ਕੋਈ ਵਿਅਕਤੀ ਵਿਸ਼ੇਸ਼ ਇੱਕ ਦੂਸਰੇ ਦੇ ਆਰੋਪ ਲਾ ਰਹੇ ਨੇ ਵੀ ਦਿਹਾੜੀ ਤੇ ਬੰਦੇ ਇਕੱਠੇ ਕਰਕੇ ਤੇ ਭਰਵੇਂ ਇਕੱਠ ਕੀਤੇ ਜਾ ਰਹੇ ਆ। ਮੈਂ ਇਹ ਨਹੀਂ ਕਹਿੰਦਾ ਵੀ ਉਹ ਅਕਾਲੀ ਦਲ ਤੇ ਉਂਗਲ ਆ, ਮਤਲਬ ਇੱਦਾਂ ਦੀਆਂ ਗੱਲਾਂ ਮਤਲਬ ਜਿਹੜੀਆਂ ਚੱਲ ਰਹੀਆਂ ਨੇ, ਇਹ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਆਮ ਵਰਕਰ ਆ? ਕਿਉਂਕਿ ਵੱਡੇ ਵੱਡੇ ਲੀਡਰ ਤਾਂ ਪਾਰਟੀਆਂ ਛੱਡ ਕੇ ਇੱਕ ਮਿੰਟ ਲਗਾਉਂਦੇ ਨੇ, ਦੂਸਰੀ ਪਾਰਟੀ 'ਚ ਚਲੇ ਜਾਂਦੇ ਨੇ, ਪਰ ਜਿਹੜਾ ਛੋਟਾ ਵਰਕਰ ਆ ਨੀਚੇ ਉਲਝ ਜਾਂਦਾ ਆ। ਉਸ ਵਰਕਰ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਮੀਡੀਆ ਦੇ ਰਾਹੀਂ?
ਮੈਂ ਇਹ ਕਹਿਣਾ ਚਾਹੁੰਦੀ ਹਾਂ, ਦੇਖੋ ਐਲੀਗੇਸ਼ਨ ਲਾਣੇ ਤਾਂ ਬਹੁਤ ਸੌਖੇ ਨੇ। ਮੈਨੂੰ ਨਹੀਂ ਇਹ ਸਮਝ ਲੱਗਦੀ ਕਿ ਆਪਾਂ ਇੱਕ ਆਪਣੀ ਪਾਰਟੀ ਨੂੰ ਆਪਾਂ ਸਾਫ਼ ਕਰਨਾ ਚਾਹੁੰਦੇ ਹੋ, ਆਪਣੀ ਪਾਰਟੀ ਨੂੰ ਦੇਖਣਾ ਚਾਹੁੰਦੇ ਹੋ। ਪਾਰਟੀਆਂ ਸਾਰੀਆਂ ਆਪਣੇ ਆਪਣੇ ਥਾਂ ਤੇ ਪਾਰਟੀਆਂ ਆ। ਦੇਖੋ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਆਮ ਪਾਰਟੀ ਹੋਵੇ, ਚਾਹੇ ਉਹ ਬੀਜੇਪੀ ਹੋਵੇ, ਚਾਹੇ ਉਹ ਅਕਾਲੀ ਦਲ ਹੋਵੇ। ਮੈਂ ਇਹ ਕਹਿਣਾ ਚਾਹੁੰਦੀ ਕਿ ਕੋਈ ਲੋਕ ਜਿਹੜੇ ਆ ਕਿਸੇ ਨੂੰ ਦਿਹਾੜੀ ਤੇ ਨਹੀਂ ਲਿਜਾਂਦੇ, ਕੋਈ ਲੋਕ ਕੁਛ ਨਹੀਂ ਕਰਦੇ। ਇੱਕ ਲੋਕਾਂ ਦਾ ਆਪਣਾ ਸ਼ੌਂਕ ਹੁੰਦਾ ਕਿ ਕਿਹੜੀ ਪਾਰਟੀ ਸਾਨੂੰ ਜਿਹੜੀ ਸਹੂਲਤ ਦੇ ਰਹੀ ਆ। ਜੇ ਉਹ ਇਹ ਗੱਲ ਕਹਿੰਦੇ ਨੇ ਕਿ ਦੇਖੋ ਜਿਹੜੇ ਹੁਣ ਇਹਦਾ ਮਤਲਬ ਇਹ ਹੋਊਗਾ ਕਿ ਜਿਹੜੇ ਵੱਡੇ ਲੀਡਰ ਜਾ ਰਹੇ ਨੇ ਤੇ ਉਹ ਵੀ ਵਿਕ ਕੇ ਜਾ ਰਹੇ ਨੇ। ਇਹਨਾਂ ਲੋਕਾਂ ਨੂੰ ਪੁੱਛਣਾ ਚਾਹੀਦਾ ਜਿਹੜੇ ਇਹ ਸਵਾਲ ਕਰਦੇ ਆ ਕਿ ਇਹ ਦਿਹਾੜੀ ਤੇ ਜਾ ਰਹੇ ਨੇ, ਸਾਡੀਆਂ ਪਾਰਟੀਆਂ ਫ੍ਰੀ ਆਫ ਕਾਸਟ ਕਰਦੀਆਂ। ਫਿਰ ਤੁਹਾਡੀਆਂ ਪਾਰਟੀਆਂ ਕਾਂਗਰਸ ਛੱਡ ਕੇ ਅਕਾਲੀ ਦਲ, ਅਕਾਲੀ ਦਲ ਛੱਡ ਕੇ ਆਮ ਪਾਰਟੀ ਵਿੱਚ, ਫਿਰ ਇਹਦਾ ਮਤਲਬ ਤਾਂ ਇਹਦਾ ਤੁਹਾਡੇ ਵੱਡੇ ਲੀਡਰ ਵੀ ਇਹ ਕੰਮ ਕਰਦੇ ਹੋਣਗੇ। ਜੇ ਗਰੀਬ ਜਨਤਾ ਕੋਈ ਆਪਣਾ ਕੰਮ ਕਰ ਰਹੀ ਆ ਤੇ ਤੁਸੀਂ ਉਹਨਾਂ ਤੇ ਐਲੀਗੇਸ਼ਨ ਨਾ ਲਾਓ, ਬਲਕਿ ਉਹਨਾਂ ਨੂੰ ਪਿਆਰ ਦਿਓ ਕਿ ਉਹ ਤੁਹਾਡੇ ਨਾਲ ਜੁੜਨ। ਜੇ ਆਪਾਂ ਅੱਜ ਕਿਸੇ ਨੂੰ ਇਹ ਐਲੀਗੇਸ਼ਨ ਲਾਉਂਦੇ ਆ ਤਾਂ ਮੈਂ ਕਹਿੰਦੀ ਬਹੁਤ ਮਾੜੀ ਗੱਲ ਆ, ਇਸ ਤਰ੍ਹਾਂ ਦੇ ਕੰਮ ਨਹੀਂ ਕਰਨੇ ਚਾਹੀਦੇ। ਮੈਂ ਇੱਕ ਸਾਡੀ ਡਿਬੇਟ ਹੋਈ ਸੀ, ਉਹਦੇ ਵਿੱਚ ਇੱਕ, ਮੈਂ ਨਾਮ ਨਹੀਂ ਲੈਣਾ ਚਾਹੁੰਦੀ, ਉਹਦੇ ਵਿੱਚ ਬਹੁਤ ਸਾਰੇ ਲੋਕ ਇਹ ਬੋਲੇ ਕਿ ਸਕੂਲ ਮੈਂ ਬਣਾਇਆ, ਸਕੂਲ ਮੈਂ ਬਣਾਇਆ। ਮੈਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਸਕੂਲ ਦੇ ਲਈ ਜਗ੍ਹਾ ਕਿਹਨੇ ਖਰੀਦੀ ਸੀ? ਅੱਜ ਮੈਂ ਉਹ ਜਗ੍ਹਾ ਦਿਖਾਉਂਗੀ, ਜੇ ਮੇਰੀ ਰਜਿਸਟਰੀ ਮੇਰੇ ਕੋਲ ਹੈ, ਪਾਵਰ ਆਫ ਅਟਾਰਨੀ ਮੇਰੇ ਕੋਲ ਹੈ, ਜੇ ਜਗ੍ਹਾ ਨਾ ਹੁੰਦੀ ਤਾਂ ਸਕੂਲ ਕਿੱਥੋਂ ਬਣਦਾ? ਠੀਕ ਹੈ, ਸਕੂਲ ਦੀ ਨਲਾਇਕੀ ਸੀ, ਸਕੂਲ ਦੇ ਪ੍ਰਸ਼ਾਸਨ ਨੇ ਉਹ ਸਕੂਲ ਨੂੰ ਬਣਾਉਣ ਦੇ ਲਈ ਕਿਹਾ ਕਿ ਅਸੀਂ ਗ੍ਰਾਂਟ ਖਰਚਣ ਦੇ ਵਿੱਚ ਸਮਰੱਥ ਨਹੀਂ ਆ। ਉਹਨਾਂ ਨੇ ਲਿਖ ਕੇ ਦਿੱਤਾ, ਗ੍ਰਾਂਟ ਵਾਪਸ ਚਲੇ ਗਈ। ਅੱਜ ਗ੍ਰਾਂਟ ਕਿਹੜੀ ਆਈ? ਉਹ ਪਿਛਲੀ ਵਾਪਸ ਆਈ ਆ, ਉਹ ਆਪ ਤਾਂ ਨਹੀਂ, ਘਰੋਂ ਤਾਂ ਨਹੀਂ ਲਿਆਂਦੀ ਕਿਸੇ ਨੇ। ਜੇ ਆਪਾਂ ਇਹ ਗੱਲ ਕਹਿੰਦੇ ਆ, 2.5 ਸਾਲ ਹੋ ਗਏ ਆ, ਸਾਡੇ ਦਰਵਾਜ਼ਿਆਂ ਮੂਹਰੇ ਪਾਣੀ ਖੜਦਾ। ਪਾਣੀ ਜੇ ਤੁਹਾਡੇ ਦਰਵਾਜ਼ਿਆਂ ਮੂਹਰੇ ਖੜਦਾ ਤੇ 2.5 ਸਾਲਾਂ ਵਿੱਚ ਤੁਹਾਡੀ ਸਰਕਾਰ ਨੇ ਕਿਹੜਾ ਉਹਨਾਂ ਨੂੰ ਸੜਕ ਬਣਾ ਕੇ ਦਿੱਤੀ ਆ? ਤੁਹਾਡੀ ਸਰਕਾਰ ਨੇ ਕਿਹੜਾ ਉੱਥੇ ਸੀਵਰੇਜ ਪਾਤਾ? ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇਸ ਤਰ੍ਹਾਂ ਦੀਆਂ ਲੋਕਾਂ ਨੂੰ ਗੁੰਮਰਾਹ ਨਾ ਕਰੋ, ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰੋ, ਭਾਈਚਾਰਕ ਸਾਂਝ ਰੱਖੋ, ਇਹਦੇ ਨਾਲ ਆਪਣਾ ਪਿਆਰ ਮੁਹੱਬਤ ਬਣਿਆ ਰਹਿੰਦਾ। ਅੱਜ ਆਪਾਂ ਨੀਚੇ ਲੈਵਲ ਤੇ ਇਸ ਤਰ੍ਹਾਂ ਦੇ ਕੰਮ ਕਰਦੇ ਹਾਂ, ਉੱਪਰਲੇ ਲੈਵਲ ਤੇ ਜਾ ਕੇ ਦੇਖੋ, ਹਰ ਲੋਕਾਂ ਦੇ ਵਿੱਚ ਆਪਣਾ ਪਿਆਰ ਹੈ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਲੋਕਾਂ ਨੂੰ ਗੁੰਮਰਾਹ ਨਾ ਕਰੋ। ਇੱਕ ਵਾਰ ਮੈਂ ਫਿਰ ਆਪਣੇ ਤੁਹਾਡੇ DD Punjabi ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੀ ਹਾਂ ਕਿ 1 ਤਰੀਕ ਨੂੰ ਤੱਕੜੀ ਦਾ ਬਟਨ ਦਬਾ ਕੇ ਸਰਦਾਰ ਸੋਹਣ ਸਿੰਘ ਠੰਡਲ ਜੀ ਨੂੰ ਕਾਮਯਾਬ ਕਰੋ ਤੇ ਆਪਣੀ ਖੇਤਰੀ ਪਾਰਟੀ ਨੂੰ, ਪੰਥਕ ਪਾਰਟੀ ਨੂੰ ਕਾਮਯਾਬ ਕਰਕੇ ਅੱਜ ਵਿਕਾਸ ਦੇ ਕੰਮਾਂ ਦੀ ਜਿਹੜੀ ਪਾਰਟੀ ਆ, ਤੁਹਾਡੇ ਗਰੀਬਾਂ ਪਰਿਵਾਰਾਂ ਦੀ ਪਾਰਟੀ ਆ, ਕਿਸਾਨਾਂ ਮਜ਼ਦੂਰਾਂ ਦੀ ਪਾਰਟੀ ਆ, ਉਹਨੂੰ ਦੇਖਦਿਆਂ ਹੋਇਆਂ ਤੱਕੜੀ ਦੇ ਨਿਸ਼ਾਨ ਤੇ ਮੋਹਰ ਲਗਾ ਕੇ ਸੋਹਣ ਸਿੰਘ ਠੰਡਲ ਨੂੰ ਕਾਮਯਾਬ ਕਰੋ। DD Punjabi ਦਾ ਬਹੁਤ ਬਹੁਤ ਧੰਨਵਾਦ।
ਇਹ ਸਨ ਮੈਡਮ ਸਰਬਜੀਤ ਕੌਰ ਜੀ, ਸਾਬਕਾ ਕੌਂਸਲਰ, ਟਕਸਾਲੀ ਪਰਿਵਾਰ ਹੈ। ਸ਼੍ਰੋਮਣੀ ਅਕਾਲੀ ਦਲ ਵਾਸਤੇ ਇਹਨਾਂ ਨੇ ਸਾਰੀਆਂ ਗੱਲਾਂ ਕੀਤੀਆਂ, ਬਾਕੀ ਪਾਰਟੀਆਂ ਬਾਰੇ ਵੀ ਗੱਲਾਂ ਹੋਈਆਂ ਨੇ। ਉਹਨਾਂ ਦਾ ਸਿੱਧੋ ਸਿੱਧੀ ਇੱਕ ਵਰਕਰਾਂ ਨੂੰ ਮੈਸੇਜ ਤੁਸੀਂ ਖੁਦ ਸੁਣਿਆ ਹੈ ਵੀ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਵਾਰ ਫਿਰ ਤੋਂ ਅੱਗੇ ਲੈ ਕੇ ਆਉਣਾ ਪਏਗਾ। ਮੇਰੇ ਨਾਲ ਨੇ ਕੈਮਰਾਮੈਨ ਅਮਰਿਤ ਦੇ ਨਾਲ ਤੁਸੀਂ ਦੇਖ ਰਹੇ ਹੋ ਮੈਂ ਅਮਰਪਾਸੀ, DD Punjab.